ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਦੀ ਅਪਡੇਟ ਪੰਜਾਬ ਵਿੱਚ ਆ ਰਹੀ N T T ਦੀ ਨਵੀਂ ਭਰਤੀ, ਕਦੋਂ ਤੱਕ ਹੋਵੇਗਾ ਨੋਟੀਫਿਕੇਸ਼ਨ ਜਾਰੀ, N T T ਤਿਰਾਸੀ ਤਰਾਨਵੇਂ ਦਾ ਕੀ ਹੋਵੇਗਾ ਹੱਲ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਅਗਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਦੋਸਤੋ, ਅੱਜ ਗੱਲ ਕਰ ਰਹੇ ਹਾਂ ਪੰਜਾਬ ਵਿੱਚ N T T ਦੀ ਨਵੀਂ ਭਰਤੀ ਦੋ ਹਜ਼ਾਰ ਚੌਵੀ ਦੇ ਸਬੰਧ ਵਿੱਚ ਕਿ ਨਵੀਂ ਭਰਤੀ ਕਦੋਂ ਤੱਕ ਆ ਸਕਦੀ ਆ, ਤਿਰਾਸੀ ਤਰਾਨਵੇਂ ਦਾ ਕੀ ਹੋਵੇਗਾ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪੰਜਾਬ ਦੇ ਨਾਲ ਲੱਗਦੇ ਸੂਬੇ ਹਰਿਆਣਾ, ਰਾਜਸਥਾਨ, ਚੰਡੀਗੜ੍ਹ ਅਤੇ ਹੋਰ ਅਲੱਗ-ਅਲੱਗ ਸਟੇਟਾਂ ਵਿੱਚ N T T ਦੀ ਭਰਤੀ ਦੋ ਹਜ਼ਾਰ ਚੌਵੀ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਔਰ ਅਪਲਾਈ ਹੋਣਾ ਵੀ ਸਟਾਰਟ ਹੋ ਚੁੱਕਿਆ ਗਾ। ਦੂਸਰੇ ਪਾਸੇ ਗੱਲ ਕਰੀਏ ਪੰਜਾਬ ਦੀ, ਤਾਂ ਲਾਸਟ ਭਰਤੀ ਦੋ ਹਜ਼ਾਰ ਵੀਹ ਦੇ ਵਿੱਚ N T T ਦੀ ਆਈ ਸੀ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਵੀ N T T ਦੀ ਭਰਤੀ ਨਹੀਂ ਆਈ ਅਤੇ ਜੋ N T T ਦੀ ਭਰਤੀ ਤਿਰਾਸੀ ਤਰਾਨਵੇਂ ਪੋਸਟਾਂ ਦੋ ਹਜ਼ਾਰ ਵੀਹ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਸੀ, ਉਹਨਾਂ ਪੋਸਟਾਂ ਦਾ ਵੀ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਗਿਆ ਸੀ। ਤਾਂ ਹੁਣ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਆ N T T ਪਾਸ ਸਟੂਡੈਂਟਸ, ਤਾਂ ਉਹਨਾਂ ਦੇ ਸਬੰਧ ਵਿੱਚ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਟੈਲੀਗ੍ਰਾਮ ਗਰੁੱਪ ਨੂੰ ਜੁਆਇਨ ਕਰੋ ਤਾਂ ਕਿ ਲੇਟੈਸਟ ਅਪਡੇਟ ਮਿਲਦੇ ਰਹਿਣ। ਗੱਲ ਕਰਦੇ ਹਾਂ ਆਪਾਂ ਪੋਸਟਾਂ ਦੀ, ਕਦੋਂ ਤੱਕ ਆ ਸਕਦੀਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਸਟੂਡੈਂਟਸ ਗਰੁੱਪਾਂ ਦੇ ਵਿੱਚ ਜਾਂ ਫਿਰ ਕੋਈ ਵੀ N T T relative video upload ਕਰਦੇ ਆ, ਅਨੇਕਾਂ ਕਮੈਂਟ ਆਉਂਦੇ ਆ ਕਿ N T T ਦੀਆਂ ਪੋਸਟਾਂ ਜਾਰੀ ਕਰਵਾਉਣ ਕਰਵਾਉਣ ਦੇ ਲਈ ਅਸੀਂ ਤੁਹਾਡੇ ਨਾਲ ਆ, ਅਸੀਂ ਸਾਡੀ ਹੈਲਪ ਕਰੋ, ਜਾਂ ਬਹੁਤ ਕੁਝ ਬੋਲਿਆ ਜਾਂਦਾ ਹੈ। ਬਟ ਆਪਾਂ ਪਿਛਲੀ ਵੀਡੀਓ ਵਿੱਚ N T T ਪੋਸਟਾਂ ਦੇ ਬਾਰੇ ਬੋਲਿਆ ਸੀਗਾ ਕਿ ਅਗਰ N T T ਦੀਆਂ ਪੋਸਟਾਂ ਸੱਚ ਵਿੱਚ ਤੁਸੀਂ ਦੇਖਣਾ ਚਾਹੁੰਦੇ ਹੋ ਪੰਜਾਬ ਦੇ ਵਿੱਚ ਆਉਣ, ਤਾਂ ਤੁਹਾਨੂੰ ਮਿਲ ਕੇ ਸੰਘਰਸ਼ ਕਰਨਾ ਪਏਗਾ। ਆਪਾਂ ਇੱਕ ਗਰੁੱਪ ਬਣਾਇਆ ਸੀਗਾ N T T Punjab ਦੋ ਹਜ਼ਾਰ ਚੌਵੀ, ਤਾਂ ਉਸ ਵੀਡੀਓ ਨੂੰ ਦੇਖਣ ਦੇ ਲਈ ਲਗਭਗ ਪੰਜ ਹਜ਼ਾਰ ਪਲੱਸ ਸਟੂਡੈਂਟਸ ਆਏ ਸੀ। ਬਟ ਉਸ ਗਰੁੱਪ ਦੇ ਵਿੱਚ ਸਿਰਫ ਔਰ ਸਿਰਫ ਤੀਹ ਸਟੂਡੈਂਟਸ ਜਿਨ੍ਹਾਂ ਨੇ ਗਰੁੱਪ ਨੂੰ ਜੁਆਇਨ ਕੀਤਾ। ਮਤਲਬ ਕਿ ਤੁਸੀਂ ਪੋਸਟਾਂ ਪੰਜ ਹਜ਼ਾਰ ਸਟੂਡੈਂਟਸ ਉਡੀਕ ਕਰ ਰਿਹਾ ਗਾ, ਬਟ ਅਗਰ ਆਪਾਂ ਉਹਦੀ ਇੱਕ ਐਵਰੇਜ ਕੱਢੀਏ ਕਿ ਪੋਸਟਾਂ ਦੇ ਲਈ ਕੌਣ-ਕੌਣ ਲੜ ਸਕਦਾ ਗਾ ਆਪਣੇ ਹੱਕ ਦੇ ਲਈ, ਤਾਂ ਸਿਰਫ ਉਸ ਦਾ ਦੋ ਪਰਸੈਂਟ, ਦੋ ਪਰਸੈਂਟ ਵੀ ਜ਼ਿਆਦਾ ਬੋਲਤਾ ਗਾ, ਤਕਰੀਬਨ ਇੱਕ ਪਰਸੈਂਟ ਹੀ।
ਤਾਂ ਦੋਸਤੋ, ਅਗਰ ਤੁਸੀਂ ਸੱਚ ਵਿੱਚ ਚਾਹੁੰਦੇ ਹੋ ਕਿ NTT ਦੀ ਪੋਸਟਾਂ ਪੰਜਾਬ ਦੇ ਵਿੱਚ ਆਉਣ, ਤਾਂ ਇਕੱਠੇ ਹੋਣਾ ਪਏਗਾ। ਤੁਸੀਂ ਦੇਖੋ ਨਾਲ ਆਪਣੀ ਈਟੀਟੀ ਯੂਨੀਅਨ ਸਾਥੀ, ਚਾਹੇ ਮਾਸਟਰ ਕੈਡਰ, ਉਹ ਕੋਈ ਵੀ ਉਹਨਾਂ ਦਾ ਸੰਘਰਸ਼ ਹੈ, ਤੁਸੀਂ ਸੰਘਰਸ਼ਾਂ ਨੂੰ ਦੇਖੋ, ਉਹਨਾਂ ਤੋਂ ਇੱਕ ਐਗਜ਼ਾਮਪਲ ਲਓ ਕਿ ਉਹ ਆਪਣੀ ਪੋਸਟਾਂ ਦੇ ਲਈ ਕਿੰਨਾ ਵੱਡਾ, ਕਿੰਨਾ ਤਿੱਖਾ ਸੰਘਰਸ਼ ਕਰ ਸਕਦੇ ਆ, ਕਿੰਨੀ ਵੱਡੀ ਗਿਣਤੀ ਦੇ ਵਿੱਚ ਇਕੱਠ ਕਰ ਸਕਦੇ ਆ। ਬਟ ਆਪਣੇ ਸਟੂਡੈਂਟਸ NTT ਵਾਲੇ ਸਿਰਫ ਗੱਲਾਂ ਵਾਲੇ ਆ। ਗੱਲਾਂ ਚਾਹੇ ਜਿੰਨੀਆਂ ਮਰਜ਼ੀ ਕਰਵਾ ਲਓ, ਬਟ ਜਦੋਂ ਉਸ ਨੂੰ ਹਕੀਕਤ ਕਰਨਾ ਹੁੰਦਾ ਗਾ, ਉਸ 'ਤੇ ਚੱਲਣਾ ਹੁੰਦਾ ਗਾ, ਤਾਂ ਕੋਈ ਵੀ ਨਹੀਂ ਚੱਲਦਾ। ਇੱਕ ਬਹੁਤ ਬੇਸ਼ਰਮੀ ਵਾਲੀ ਗੱਲ ਹੈ NTT ਵਾਲੇ ਸਾਰੇ ਹੀ ਉਮੀਦਵਾਰਾਂ ਲਈ, ਕਿਉਂਕਿ ਈਟੀਟੀ ਦੀ ਤੇਈ ਸੌ ਚੌਂਹਠ ਭਰਤੀ ਸੀ, ਦੋ ਹਜ਼ਾਰ ਵੀਹ ਦੇ ਵਿੱਚ ਆਈ ਸੀ, ਜਦੋਂ ਆਪਣੀ ਇਹ ਪੋਸਟ ਆਉਣਾ ਸੀ। ਉਹਨਾਂ ਸਟੂਡੈਂਟਸ ਨੇ ਮਿਲ ਕੇ ਆਪਣਾ ਸੰਘਰਸ਼ ਕੀਤਾ ਗਾ, ਆਪਣੀ ਜੋ ਭਰਤੀ ਉਹਨਾਂ ਦੀ ਰੱਦ ਹੋਈ ਸੀ ਉਸ ਨੂੰ ਉਹਨਾਂ ਨੇ ਵਾਪਸ ਬਹਾਲ ਕਰਵਾ ਲਿਆ ਗਾ। ਦੂਸਰੇ ਪਾਸੇ ਆਪਣੇ ਨੋਟੀਫਿਕੇਸ਼ਨ ਰੱਦ ਹੋਇਆ ਗਾ, ਉਸ ਦੇ ਲਈ ਕੁਝ ਸਮਾਂ ਹੀ ਸੰਘਰਸ਼ ਕੀਤਾ ਗਿਆ। ਲੇਕਿਨ ਅੱਜ ਅਗਰ ਆਪਾਂ ਇਹ ਮੰਨੀਏ ਕਿ ਸਰਕਾਰ ਬਦਲੀ ਹੈ, ਅਗਰ ਉਹਨਾਂ ਨੂੰ ਅਗਲੇ ਟਾਈਮ ਵਿੱਚ ਵੋਟਾਂ ਚਾਹੀਦੀਆਂ ਹੋਈਆਂ ਤਾਂ ਉਹਨਾਂ ਨੂੰ ਹੱਲ ਕਰਨਾ ਪਏਗਾ। ਪਰ ਹੱਲ ਕਰਾਉਣਾ ਕਿਹਨਾਂ ਨੇ? ਆਪਾਂ ਸਭ ਨੇ ਮਿਲ ਕੇ। ਅਗਰ ਆਪਾਂ ਘਰਾਂ ਦੇ ਵਿੱਚ ਹੀ ਬੈਠੇ ਰਹੇ ਤਾਂ ਆਪਣਾ ਕੋਈ ਵੀ ਹੱਲ ਨਹੀਂ ਹੋਣਾ ਗਾ। ਇਸ ਕਰਕੇ ਘਰਾਂ ਦੇ ਵਿੱਚੋਂ ਬਾਹਰ ਨਿਕਲਣਾ ਪਵੇਗਾ, ਇੱਕ ਤਿੱਖਾ ਸੰਘਰਸ਼ ਕਰਨਾ ਪਏਗਾ ਮਿਲ ਕੇ, ਫਿਰ ਹੀ ਆਪਾਂ ਪੋਸਟਾਂ ਨੂੰ ਬਹਾਲ ਕਰਵਾ ਸਕਦੇ ਹਾਂ। ਤਾਂ ਇਹ ਖਾਸ ਅਪਡੇਟ ਸੀਗਾ ਸਾਰੇ ਹੀ ਉਮੀਦਵਾਰਾਂ ਦੇ ਲਈ। ਅਗਰ ਤੁਸੀਂ ਸੱਚ ਵਿੱਚ ਚਾਹੁੰਦੇ ਹੋ ਕਿ NTT ਦੀ ਨਵੀਂ ਭਰਤੀ ਆਵੇ ਜਾਂ ਤਿਰਾਸੀ ਤਰਾਨਵੇਂ ਮੁੜ ਤੋਂ ਬਹਾਲ ਹੋਵੇ, ਤਾਂ ਉਸ ਦੇ ਲਈ ਸਭ ਨੂੰ ਮਿਲਣਾ ਪਏਗਾ। ਗਰੁੱਪ ਦਾ ਲਿੰਕ ਤੁਹਾਨੂੰ ਕਮੈਂਟ ਵਿੱਚ ਵੀ ਮਿਲੇਗਾ, ਡਿਸਕ੍ਰਿਪਸ਼ਨ ਵਿੱਚ ਵੀ ਮਿਲੇਗਾ, ਉਸ ਨੂੰ ਜੁਆਇਨ ਕਰੋ। ਜਿੰਨੇ ਵੀ ਸਾਥੀ ਤੁਹਾਡੇ NTT ਵਾਲੇ ਆ, ਸਾਰਿਆਂ ਨੂੰ ਜੁਆਇਨ ਕਰਵਾਓ, ਸ਼ੇਅਰ ਕਰੋ, ਤਾਂ ਹੀ ਆਪਾਂ ਪੋਸਟਾਂ ਦੇਖ ਸਕਦੇ ਹਾਂ। ਅਦਰਵਾਈਜ਼ ਕੋਈ ਵੀ ਪੋਸੀਬਲ ਨਹੀਂ ਹੈ ਕਿ ਪੋਸਟਾਂ ਦੋ ਹਜ਼ਾਰ ਚੌਵੀ ਦੇ ਵਿੱਚ ਆਉਂਦੀਆਂ ਨੇ, ਪੱਚੀ ਦੇ ਵਿੱਚ ਆਉਂਦੀਆਂ ਨੇ, ਜਾਂ ਫਿਰ ਇਸ ਤੋਂ ਵੀ ਲੇਟ ਹੋ ਸਕਦੀਆਂ ਨੇ। ਤਾਂ ਇਹ ਅੱਜ ਦੀ ਖਾਸ ਅਪਡੇਟ ਸੀ। ਹੋਰ ਨਵੀਆਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।